ਸੁਨਾਵਾ ਬਾਬੇ ਪੋਤੇ ਗਰਜਿਆਂ ਦੀ ਸੁੱਖਾ ਸਿੰਘ ਮਹਤਾਬ ਸਿੰਘ ਤੇ ਬੰਦੇ ਬਹਾਦਰ ਵਰ ਗਿਆਂ ਦੀ ਹਰ ਮੰਦਰ ਵਿੱਚ ਜਿਨ੍ਹਾਂ ਨੇ ਮਸੇ ਦਾ ਸਿਰ ਵਟਿਆ ਏ ਰਾਜਖਾਲ ਸੇਵਾਲਾ ਠੰਡਾ ਇੱਕ ਵੈਰੀ ਦੀ ਗੱਡਿਆ ਏ ਰਾਜਖਾਲ ਸੇਵਾਲਾ ਠੰਡਾ ਇੱਕ ਵੈਰੀ ਦੀ ਗੱਡਿਆ ਏ ਓ ਬਾਬੇ ਦੀਪ ਸਿੰਘ ਵਾਹੀ ਲੀ ਕਰ ਜੰਗ ਮੈਦਾਨੇ ਜਾਵਣ ਲਈ ਓ ਵੀ ਪਟਿਓ ਪੈਰ ਜਿਨ੍ਹਾਂ ਨੂੰ ਜਾ ਸ਼ਹਾਦਤ ਪਾਵਣ ਲਈ ਜਿਵੇਂ ਨਾਲ ਭਰਿਆ ਸਭ ਦਾ ਸੀਨਾ ਦੇਖ ਜੰਗਾਰਾ ਛੱਡਿਆ ਏ ਰਾਜਕਾਲ ਸੇਵਾਲਾ ਠੰਡਾ ਵੈਰੀ ਦੀ ਗੱਡਿਆ ਏ ਰਾਜਖਾਲ ਸੇਵਾਲਾ ਠੰਡਾ ਇੱਕ ਵੈਰੀ ਦੀ ਗੱਡਿਆ ਏ ਉਹ ਮਹਾਰਾਜਾ ਰਣਜੀਤ ਸਿੰਘ ਦੇ ਚਰਚੇ ਚਾਰ ਚੁਫੇਰੇ ਨੇ ਸ਼ੇਰ ਪਾੜਦਾ ਬਿਨਾ ਸ਼ਸਤਰੋ ਹਰੀ ਸਿੰਘ ਦੇ ਜੇਰੇ ਨੇ ਬੜ ਕਮਾਰੀ ਅਫਗਾਨਾ ਵਾਲਾ ਡੰਡਾ ਜਿਸ ਨੇ ਕੱਢਿਆ ਏ ਰਾਜਕਾਲ ਸੇਵਾਲਾ ਚੰਡਾ ਇੱਕ ਵਾਰੀ ਦੀ ਗੱਡਿਆ ਏ ਰਾਜਕਾਲ ਸੇਵਾਲਾ ਚੰਡਾ ਇੱਕ ਵਾਰੀ ਦੀ ਗੱਡਿਆ ਏ 20ਵੀਂ ਸਦੀ ਮਹਾਨ ਸੂਰਮਾ ਜਸ ਨੇ ਰਤਬਾ ਪਾਇਆ ਏ ਸਿੰਘ ਜਰਨੇਲ ਉਹ ਭਿੰਡਾਰਾ ਵਾਲੇ ਦਿੱਲੀ ਤਖਤ ਹਲਾਇਆ ਏ ਤੇ ਲੱਗ ਜਿਸ ਦੇ ਪਰ ਗਾੜੀ ਘਰ ਜਵਾਨੀਆਂ ਛੱਡਿਆ ਏ ਰਾਜਖਾਲ ਸੇਵਾਲਾ ਚੰਡਾ ਇੱਕ ਵੈਰੀ ਦੀ ਗੱਡਿਆ ਏ ਰਾਜਖਾਲ ਸੇਵਾਲਾ ਚੰਡਾ ਇੱਕ ਵੈਰੀ ਦੀ ਗੱਡਿਆ ਏ ਆਇਆ ਜਦ ਏ 221 ਲਾਲ ਕਿਲੇ ਤੇ ਚੜ ਗਏ ਸੀ ਲਾਏ ਦਿੱਲੀ ਬਾਰ ਮੋਰਚੇ ਸਦੇ ਅੰਦਰ ਵੜ ਗਏ ਸੀ ਧੂਲ ਦੇ ਵੇਖ ਨਿਸ਼ਾਨ ਕੇਸਰੀ ਮਨ ਖੁਸ਼ੀ ਨਾਲ ਰੱਜਿਆ ਏ ਰਾਜਕਾਲ ਸੇਵਾਲਾ ਚੰਡਾ ਇੱਕ ਵੈਰੀ ਦੀ ਗੱਡਿਆ ਏ ਰਾਜਕਾਲ ਸੇਵਾਲਾ ਚੰਡਾ ਇੱਕ ਵੈਰੀ ਦੀ ਗੱਡਿਆ ਏ ਜੁਗੋ ਜੁਗ ਅਟਲ